ਪਹਿਲਾਂ ਫਿਰ ਤੁਸੀਂ ਜੋੜਾ ਹੀ ਪਾਇਆ ਕਸੇ ਰੱਖਦਾ ਮੈਂ ਜੋੜਾ।
ਹੈਲੋ YouTube family, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚਦੀ ਰਹੇ ਤੁਹਾਡੇ ਤੱਕ। ਤੇ ਇੱਧਰ ਬਾਈ ਹੋਰੀ ਬੈਠੇ ਆ, ਇੱਧਰ ਪਾਪੇ ਹੋਰੀ ਬੈਠੇ ਆ। ਕੀ ਹੋ ਗਿਆ ਪਾਪਾ?
ਕੁਛ ਹੀ ਨਹੀਂ ਹੋਇਆ,
ਸਹੀ ਗੱਲ ਦੱਸ।
ਮੁੰਡੇ ਕੁੜੀਆਂ ਜਵਾਨ ਹੋ ਗਏ, ਹੁਣ ਕੀ ਹੋਣਾ?
ਅੱਛਾ, ਸਹੀ ਗੱਲ ਹੈ, ਸਹੀ ਗੱਲ ਦੱਸ ਜਿਹੜੀ ਪਹਿਲਾਂ ਹੋਈ ਜਾਂਦੀ ਸੀ।
ਜੇ
ਪਾਪੇ ਦੀ ਜੁੱਤੀ ਟੁੱਟ ਗਈ ਤੇ ਵੱਡੇ ਬਾਈ ਹੋਰਾਂ ਨੂੰ ਕਹਿ ਰਹੇ ਸੀਗੇ, ਕਹਿੰਦੇ ਵੀ ਭਾਈ ਤੁਸੀਂ ਮੇਰੇ ਜੁੱਤੀਆਂ ਪਵਾ ਕੇ ਲੈ ਕੇ ਆਇਓ। ਹਾਂ ਬਾਈ, ਸੱਚੀ ਨਾ ਕੰਮ ਕਰ ਦਿਓ ਕਿਧਰੇ। ਇਹ ਹੈ ਜੀ ਮੇਰੇ ਤਾਏ ਦਾ ਮੁੰਡਾ, ਵੱਡਾ ਹੀ ਵੱਡਾ ਸਾਥੋਂ।
ਹੱਸਣਗੇ ਲੋਕ।
ਤੇ ਹਾਂ, ਤੇ ਹੋਰ ਬਾਈ ਫਿਰ ਮੇਰੇ ਕੋਲੇ ਨਹੀਂ ਆਉਣਾ?
ਆਵਾਂਗੇ ਭਾਈ।
ਦਿਲ ਨਹੀਂ ਕਰਦਾ ਤੁਹਾਡਾ ਮੇਰੇ ਕੋਲੇ ਆਉਣ ਨੂੰ?
ਲੈ ਦਿਲ ਕਿਉਂ ਨਹੀਂ ਕਰਦਾ, ਭੈਣਾਂ ਕੋਲੇ ਨਹੀਂ ਜਾਂਦੇ ਹੁੰਦੇ ਕਿਸੇ।
ਲੈ ਵੇਖ ਲਓ, ਜਮਾ ਨੇੜੇ ਹੈ ਮੇਰੇ, ਤੁਸੀਂ ਜਮਾ ਹੀ ਨੇੜੇ ਹੋ ਮੈਨੂੰ।
ਤੇ ਹੋਰ ਜਮਾਂ ਨੇੜੇ ਹੀ ਆ ਤੁਹਾਡੇ।
ਤਾਂ ਹੀ ਤਾਂ ਮੇਰੇ ਪਿੰਡ ਦਾ ਰਾਹ ਨੀਵਾਂ ਕਰਤਾ।
ਉਹ ਭਾਈ ਤੁਹਾਡਾ ਘਰ ਬਾਰ ਨਹੀਂ ਜਾਣਦੇ ਅਸੀਂ।
ਲੈ ਜਦੋਂ ਮਰਜ਼ੀ ਆ ਕੇ ਨਾਂ ਲੈ ਦਿਓ ਭਾਈ, ਸਾਡੀ ਕੁੜੀ ਵਿਆਹੀ ਹੈ ਇੱਥੇ।
ਠੀਕ ਹੈ।
ਹਾਂ, ਤੇ ਹੋਰ ਭਾਬੀ ਹੋਰੀ ਠੀਕ ਠਾਕ ਸਾਰੇ?
ਹਾਂ ਵਧੀਆ ਭਾਈ।
ਚਲੋ ਮਾਲਕ ਠੀਕ ਹੀ ਰੱਖੇ। ਤੇ ਮੈਂ ਕਿਹਾ ਚਲੋ ਅੱਜ ਬਾਈ ਹੋਰਾਂ ਨਾਲ ਬਲੌਗ ਕੱਢ ਲਾਂ ਮੈਂ, ਹੋ ਸਕਦਾ ਅਸੀਂ ਅੱਜ ਪਿੰਡ ਜਾਈਏ। ਕੱਲ ਤਾਂ ਟਿਸ ਮਿਸ ਵੱਜ ਗਈ ਸੀਗੀ। ਤੇ ਹਾਂ ਕਿਵੇਂ ਪਾਪਾ, ਅਫਸੋਸ ਹੋਇਆ ਖੜਾ ਵੀ ਜਾਣਗੀਆਂ?
ਕਾਹਦਾ ਅਫਸੋਸ ਆ ਭਈ, ਜਾਣਾ ਹੀ ਹੈ।
ਜਾਣਾ ਜਾਣਾ ਹੀ ਹੈ,
ਚਿੜੀਆਂ ਨੇ ਆਪਦੇ ਆਲ੍ਹਣਿਆਂ ਜਾਣਾ ਹੀ ਹੈ।
ਸਹੀ ਗੱਲ।
ਸਹੀ ਗੱਲ ਹੈ ਭਾਈ।
ਪਰਦੇਸੀਆਂ ਨੇ ਪਰਦੇਸ 'ਚ ਰਹਿਣਾ ਤੇ ਜਾਣਾ ਹੈ।
ਆਪਾਂ
ਆਪਾਂ ਮੈਂ ਕਿਹਾ ਭੈਣ ਨੂੰ ਤਾਂ ਸਾਡੇ ਘਰ ਤੋਂ ਹੀ ਹੁਣ ਭਾਰ ਲੱਗਦਾ। ਲੈ ਪਾਪਾ,
ਮੈਂ ਆਉਂਦੀ ਸੀਗੀ ਅੱਜ,
ਹੌਲੀ ਭੇਜਿਆ ਉਹਨੇ,
ਮੈਨੂੰ ਤਾਂ ਜਿੰਨੇ ਫੜਾਇਆ। ਲੈ ਭੈਣੇ, ਤੇਰਾ ਸੂਟ
ਬੜਾ ਨਕੰਮਾ ਹੈ।
ਆ ਬੈਗ 'ਚ ਤੇ 100 ਰੁਪਏ,
ਸੂਟ ਆਇਆ ਬਈ ਮੇਰਾ ਸੂਟ
100 ਰੁਪਈਆ
ਆ ਸਵਾ ਕੇ। ਕੱਲ ਦਾਦੀ ਨੇ ਵੀ ਸੂਟ ਦਿੱਤਾ, ਮੈਂ ਕਿਹਾ ਹੁਣ ਸਵਾ ਕੇ ਪਾਉਂਗੀ, ਸਾਰੇ ਨਾਰਾਜ਼ ਨਹੀਂ ਕਰਦੀ।
ਲੈ ਫੜ। ਠੀਕ ਹੈ।
ਠੀਕ ਨਹੀਂ ਹੁਣ ਤੂੰ ਨਰੇਗਾ ਤੇ ਜਾਨੀ ਅੱਜ ਤੇ ਬੁਲਾਵਾ ਤਾਂ ਆ ਜਾਏਗੀ।
ਹਾਂ, ਆ ਜੂੰਗੀ, ਤੂੰ ਤਿਆਰ ਹੋ ਕੇ ਮੈਨੂੰ ਫੋਨ ਕਰਦੀ ਬਸ, ਆਪਾਂ ਆ ਜਾਵਾਂਗੇ।
ਉਦੋਂ ਤਾਂ ਆ ਹੀ ਜਾਣੀਆਂ ਜਦੋਂ ਨੂੰ ਕਿਤੇ ਉਹ ਆਊਗਾ।
ਹੈਂ ਠੀਕ ਹੈ।
ਠੀਕ ਹੈ, ਪਹਿਲੀ ਗੱਲ ਤਾਂ ਆ ਹੀ ਜਾਵਾਂਗੇ। ਠੀਕ ਹੈ।
ਤੇ ਰੀਨਾ ਨੂੰ ਕੀਤਾ ਸੀ ਫੋਨ ਫੋਨ?
ਹਾਂ, ਹੁਣੇ ਕਰਕੇ ਆਈ ਗੱਲ ਰੀਨਾ ਨਾਲ।
ਹਾਂ ਠੀਕ ਹੈ, ਚਲੋ ਹੁਣ ਠੀਕ ਰੱਖੀ ਰੱਖਿਓ ਅਗਲਿਆਂ ਨੂੰ, ਕਰੀ ਰੱਖਿਓ ਸੱਟ ਵੱਟ।
ਠੀਕ ਹੈ ਰੀਨਾ, ਵਧੀਆ।
ਦੇਖਦੇ ਹਾਂ ਅਸੀਂ, ਖਬਰ ਅੱਜ ਮੌਕਾ ਲੱਗਿਆ ਅੱਜ ਹੀ ਜਾਵਾਂਗੇ ਪੂਰੇ ਵਾਲੇ ਤੇ ਫਿਰ ਹੋ ਆਵਾਂਗੇ ਵਿੱਚ।
ਜਾ ਜਾ ਆਇਓ।
ਹਾਂ, ਜਾ ਹਾਂ,
ਨਹੀਂ ਤੇ ਹੁਣ ਫਿਰ ਕੀ ਟਾਈਮ ਜਾਉਂਗੀ ਤੁਸੀਂ?
ਮੈਂ 9:30 ਹਾਜ਼ਰੀ ਲੱਗਦੀ ਹੈ ਯਾਰ।
ਅੱਛਾ
ਤਾਂ ਮੈਂ ਕਿਹਾ ਜਾ ਮੈਂ ਹਾਜ਼ਰੀ ਲਵਾ ਕੇ, ਜਿੰਨੇ ਚਿਰ ਤੂੰ ਤਿਆਰ ਹੋਏਂਗੀ ਸਾਨੂੰ ਫੋਨ ਕਰ ਦੀ, ਅਸੀਂ ਆ ਜਾਵਾਂਗੇ।
ਹੈਂ, ਚੰਗਾ।
ਠੀਕ ਤਾਂ ਮੈਂ ਤਾਂ ਨਹਾਤੀ ਵੀ ਨਹੀਂ, ਮੇਰੇ ਤਾਂ ਲੱਤ ਬਾਹਲੀ ਦੁਖੀ ਜਾਂਦੀ, ਇੰਨੀ ਦੁਖਦੀ ਹੈ ਕੱਲ ਦੀ।
ਆਪਾਂ ਤਾਂ ਕਹਿੰਦੇ ਆ ਵੀ ਮਾਂ। ਹਾਂ,
ਨੀਂਦ ਵੀ ਨਹੀਂ ਆਈ, ਤੇਰੀ ਸੌਣ ਲੱਗੇ।
ਨੀਂਦ ਕਿਉਂ ਨਹੀਂ ਆਈ ਮੇਰੇ ਬੁੱਗੇ ਨੂੰ?
ਆਈ ਨਹੀਂ ਚੰਗਾ।
ਚੰਗਾ ਬੁੱਗੇ ਹੋ ਜਾਂਦਾ।
ਅੱਗੇ ਰਹਿ ਕਿਆ ਕਰ।
ਚੰਗਾ ਬੁੱਗੇ, ਮੈਂ ਜਾਣਾ ਹੈਗਾ।
ਸਬਜ਼ੀ ਲੋ ਬਸ ਸਬਜ਼ੀ।
ਹੋਰ
ਹਾਂ, ਜਾਣਾ ਨਹੀਂ ਨਰੇਗਾ ਤੇ?
ਮੈਂ ਆ ਵੇਖੀ ਨਹੀਂ ਆਇਆ, ਲੈ ਗਈ ਤੋੜ ਕੇ ਤੈਨੂੰ।
ਕੀ? ਮੈਂ ਤਾਂ ਕਹੀ ਚੱਕਦੀ ਆ।
ਇਹ ਆ ਸਮਾਨ। ਉਹ ਜਾਂਦੀਆਂ ਭਾਈ ਨਰੇਗਾ ਤੇ, ਵਿਚਾਰੀਆਂ ਭੱਜੀਆਂ ਹੀ ਜਾਂਦੀਆਂ। ਹੈਲੋ ਸੇਠ ਸਾਹਿਬ, ਕਿੱਦਾਂ ਹੋ?
ਠੀਕ ਹੈ।
ਠੀਕ ਆ। ਆ ਭਾਈ ਸਾਡੇ ਸੇਠ ਸਾਹਿਬ ਬੈਠੇ। ਕੀ ਸੁਣੀ ਜਾਂਦਾ ਗੁਰਬਾਣੀ?
ਬਾਬੇ ਦੇ ਜਾ।
ਚਲੋ ਵਧੀਆ ਵਧੀਆ ਵਧੀਆ। ਮੈਂ ਬਾਅਦ ਚ। ਰਮਨਦੀਪ ਕਿੱਥੇ ਗਈ ਆ?
ਉਹ ਪਤਾ ਨਹੀਂ ਮੋਟਰਸਾਈਕਲ ਕਿਹਦੇ ਵਿੱਚ ਮਾਰਿਆ ਭੈਣ ਚੋ, ਅੱਜ ਤਾਂ ਗੰਦ ਹੈਗਾ ਚੋਰ।
ਕਿਹਨੇ? ਕਦੋਂ?
ਹੁਣ।
ਤੇ ਹੁਣ ਉੱਧਰ ਗਈ ਹੈ?
ਹਾਂ।
Hello everyone, ਕਿੱਦਾਂ ਹੋ?
hello. ਠੀਕ ਆ।
ਕਿੰਨੇ ਅੱਜ ਦੇਖਦਾ ਤੇਰੇ ਫੁੱਫੜ ਆਉਂਦਾ ਕਿ ਨਹੀਂ ਆਉਂਦਾ।
ਜਾਣੀ ਫਿਰ? ਪੱਕਾ ਪਤਾ ਨਹੀਂ?
ਹਾਂ, ਪੱਕਾ ਪਤਾ ਨਹੀਂਗਾ ਪੂਰਾ। ਤੂੰ ਰਾਤ ਲਾਈ ਹੈ ਮਹਿੰਦੀ?
ਹੂੰ।
ਹਾਏ, ਮੇਰੇ ਨਹੀਂ ਲਾਈਗੀ।
ਰਾਤ ਮੈਂ ਗਈ ਸੀ ਉਧਰ।
ਕਿੰਨੇ ਕੁ ਵਜੇ?
ਰਾਤ ਮੈਂ ਉਧਰੋਂ ਆ ਕੇ ਪੁੱਠੀ ਲਾ ਲਈ ਫਿਰ। ਰਾਤ
ਦੇਖ ਲਓ, ਮੇਰੇ ਮਹਿੰਦੀ ਨਹੀਂ ਲਾਈ ਕੁੜੀ ਨੇ।
ਅੱਜ ਲਾ ਦੂੰਗੀ, ਚੱਲ ਲਾ ਕੇ।
ਅੱਜ ਤਾਂ ਫਿਰ ਜੇ ਆ ਗਿਆ ਤਾਂ ਜਾਵਾਂਗੇ ਉਧਰ।
ਅੱਜ ਨਹੀਂ ਆਂਦੀ ਤਾਂ।
ਨਹੀਂ ਆਊਗਾ ਗੱਡੀ ਲੈ ਕੇ। ਹਾਂ, ਕੀ ਲੈਣਾ ਆਈ ਆ?
ਕੁਛ ਨਹੀਂ।
ਹੈਂ?
ਕੁਛ ਨਹੀਂ।
ਮੈਂ ਕੁੱਟੂੰਗੀ। ਦੇਖੋ ਕੀ ਕਰਨਾ ਹੈ ਪਹਿਲਾਂ ਦੱਸ। ਹੈ ਰੰਗ ਲਾਉਣ ਆਈ ਵੀ ਖੜੀ ਹੈ।
ਰੰਗ ਲਾਣਾ।
ਦੇਖ ਲਓ ਦਰਸ਼ਕੋ, ਹੈਪੀ ਹੋਲੀ ਜੀ ਤੁਹਾਨੂੰ ਵੀ ਸਾਰਿਆਂ ਨੂੰ। ਵੀ ਕਿੰਨਾ ਖਲੰਪ ਪਹਿਲਾਂ ਹੀ ਦੱਸ ਦੇ।
ਥੋੜਾ ਹੀ ਲਾਉਂਗੀ, ਪੱਕਾ ਪੱਕਾ ਥੋੜਾ ਹੀ ਲਾਉਂਗੀ।
ਅੜੀ ਖੜੀ ਵੇਖੀ, ਮੈਨੂੰ ਖਿੱਚੀ ਜਾਂਦੀ ਸੀ ਮੈਂ ਰੰਗ ਲਾਉਣੀ ਆ।
ਲੈ ਲੈ, ਪੱਕਾ ਥੋੜਾ ਹੀ ਲਾਉਂਗੀ।
ਬਾਈ ਆ ਤੇਰੀ ਭਤੀਜੀ ਆਈ ਖੜੀ ਆ ਰੰਗ ਲਾਉਣ ਵਾਸਤੇ।
ਲੈ, ਮੱਥੇ ਤੇ ਹੀ ਲਾਉਂਗੀ।
ਹੈਂ?
ਮਾੜਾ ਹੀ ਲਾਉਂਗੀ, ਟਿੱਕਾ ਕੱਢੂੰਗੀ।
ਟਿੱਕਾ ਨਹੀਂ ਨਾ ਤੂੰ ਕੱਢਦੀ, ਮੈਨੂੰ ਪਤਾ ਰੰਗ ਵਾਹਵਾ ਲਈ ਖੜੀ।
ਟਿੱਕਾ ਕੱਢੂੰਗੀ ਪੱਕਾ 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 ਟਿੱਕਾ ਹੀ ਕੱਢ ਦੂੰਗੀ। ਲੈ ਲੈ, ਟਿੱਕਾ ਕੱਢੂੰਗੀ, ਟਿੱਕਾ ਕੱਢੂੰਗੀ।
ਘੇਰੀ ਖੜੀ ਆ। ਲੈ ਚਲ ਦੇਖ ਦਰਸ਼ਕੋ, ਟਿੱਕਾ ਹੀ ਆ, ਟਿੱਕਾ ਹੀ ਲਾਇਆ ਅਜੇ ਮੇਰੇ।
ਜਵਾਕਾਂ ਦਾ ਰੰਗ ਤਾਂ ਫਿਰ ਕਈ ਦਿਨਾਂ ਪਹਿਲਾਂ ਹੀ ਹੁੰਦਾ।
ਲਿਆ ਉਰੇ ਦੇ, ਫਿਰ ਮੈਂ ਵੀ ਲਾ ਦੇ।
ਲੈ ਵੀ ਚਾਹ ਬਣਾ ਦੋ ਕੱਪ ਕਰ।
ਟਿੱਕਾ ਹੀ ਲਾਇਆ ਵੇਖ ਮੇਰੇ, ਬਾਹਲੀ ਸਿਆਣੀ।
ਜਵਾਕਾਂ ਦੇ ਕੰਮ ਇਹ ਫਿਰ ਹੋਲੀ ਕਈ ਦਿਨ ਪਹਿਲਾਂ ਹੀ ਹੁੰਦੀ ਹੈ ਤਾਂ।
ਉਹ ਥੋੜੀ ਪਿੱਛੇ ਕਰੀ ਜਾਉਂਗੀ ਗਾਂ ਦਾ, ਵੇਖੋ ਬੈਠੀ ਹੈ।
ਇਹ ਤਾਂ ਮੇਰੀ ਮੱਖਣੀ ਹੈ, ਮੱਖਣੀ।
ਐ ਤਾਂ ਸਾਡੀ ਮੱਖਣੀ ਹੈ ਭਾਈ, ਸੱਚੀ ਗਈ ਮੱਖਣੀ ਹੈ ਤਾਂ ਮੇਰੀ ਬਾਬੂ। ਇਹ ਤਾਂ ਸਾਡਾ ਬਾਬੂ ਹੈ, ਨਿੱਕਾ ਬਾਬੂ। ਬਹੁਤ ਹੀ ਪਿਆਰੀ ਗਾਂ ਹੈ ਜੀ। ਯਸ, ਇਹਨੂੰ ਨਮਾਉਣ ਵਾਲੀ ਹੋਈ ਪਈ ਪਾਪਾ ਹੁਣ ਤਾਂ।
ਹਾਂ, ਨਵਾਉਂਗਾ ਇਹਨੂੰ।
ਜਮਾਂ ਹੀ ਨਹੀਂ ਟਸ ਤੋਂ ਮਸ ਨਹੀਂ ਹੁੰਦੀ ਹੈ ਨਾ।
ਇਹ ਤਾਂ ਸਾਡਾ ਬਾਬੂ ਬੱਚਾ ਹੈ।
ਆ ਗੁਲਾਬ ਦੇ ਫੁੱਲ ਵੀ ਲਿਆ ਅੱਜ, ਅੱਜ ਨਵਾਂ ਖੜਿਆ ਹੈ।
ਅੱਜ ਭਾਈ ਨਵਾਂ ਗੁਲਾਬ ਦਾ ਫੁੱਲ ਖਿੜਿਆ, ਨਵੇਂ ਨਵੇਂ ਖਿੜੀ ਜਾਂਦੇ ਆ, ਬਹੁਤ ਹੀ ਸੋਹਣੇ ਲੱਗਦੇ ਆ ਹਨਾ। ਇੱਕ ਕੱਲ ਤਾਂ ਮੈਂ ਡੱਬੇ 'ਚ ਪਾ ਲਿਆ ਸੀਗਾ, ਕਿਉਂਕਿ ਜਿਹੜੇ ਗੁਲਾਬ ਦੇ ਪੱਤੇ ਹੁੰਦੇ ਨਾ, ਅਗਰ ਤੁਹਾਡੇ ਵੀ ਘਰਾਂ ਦੇ ਵਿੱਚ ਗੁਲਾਬ ਦੇ ਬੂਟੇ ਹੈਗੇ ਆ, ਫੁੱਲ ਹੈਗੇ, ਤਾਂ ਉਹਨਾਂ ਨੂੰ ਬੇਜਾਇਆ ਨਾ ਕਰੋ, ਉਹਨਾਂ ਨੂੰ ਡੱਬੇ ਦੇ ਵਿੱਚ ਪਾ ਲਿਆ ਕਰੋ ਤੇ ਉਹਦੇ ਵਿੱਚ ਖੰਡ ਕੜਕਾ ਕੇ ਪਾਓ ਤੇ ਗੁਲਕੰਦ ਬਹੁਤ ਸੋਹਣੀ ਤਿਆਰ ਹੋ ਜਾਂਦੀ ਹੈ।
ਉਹ ਆਉਂਦੀ ਆ, ਆਉਂਦੀ ਆ, ਬਹਿ ਜਾ, ਮਾਈ ਆਈ ਬੈਠੀ ਹੈ।
ਤੇ ਉਧਰ ਦਾਦੀ ਵੀ ਆ ਗਈ ਆ ਮਿਲਣ ਵਾਸਤੇ।
ਉਹਦੀ ਫੋਟੋ ਵੀ ਛੇੜਾ।
ਆਉਣੀ ਆ ਬੇਬੇ, ਮੈਂ 2 ਮਿੰਟ ਰੁਕ ਜੀ, ਆ ਗਈ ਆ ਗਈ।
ਰੋਟੀ ਰਾਟੀ ਪੁੱਛ ਲਈ ਇਹਨੂੰ, ਨਹੀਂ ਖਾਧੀ ਤਾਂ ਖਵਾ ਦੇ।
ਹਾਂ, ਰੋਟੀ ਪੁੱਛ ਲੈਣੀ ਆ। ਮੈਂ ਕਿਹਾ ਚਲੋ ਪਾਪੇ ਰੀ ਜਾਈ ਜਾਂਦੇ ਆ ਤੇ ਇਹਨਾਂ ਨੂੰ ਤੋਰ ਦਈਏ, ਫਿਰ ਮੇਰੀ ਵਾਰੀ ਹੈ ਭਾਈ ਅੱਜ। ਫਿਰ ਜਾਊਂਗੀ।
ਉਦੋਂ ਮੁੜਿਆ ਆਉਂਦੇ।
ਉਦੋਂ ਤਾਂ ਮੁੜ ਆਵਾਂਗੇ ਫਿਰ ਅਸੀਂ।
ਕੀਤਾ ਕਦੋਂ ਨੂੰ ਆਉਂਗੀ?
ਹੈਂ?
ਕਦੋਂ ਆਉਂਗੇ ਤੁਸੀਂ?
ਬਸ ਹਾਂ, ਮੁੜ ਆਵਾਂਗੇ ਅਸੀਂ, ਟਾਈਮ ਨਹੀਂ।
ਚੰਗਾ।
ਹਾਂ, ਫਿਰ ਆਏ ਤਾਂ ਜਾਵਾਂਗੇ।
ਹਾਂ ਚੰਗਾ। ਪਾਪਾ ਵੀ ਜਾਂਦਾ ਨਾਲ?
ਹਾਂ।
ਬੂਟ ਰਹਿ ਗਏ ਮੇਰੇ।
ਹੈਂ?
ਹੈਂ?
ਕੁਛ ਨਹੀਂ ਹੁੰਦਾ, ਬੂਟਾ ਚੌਖਾ ਹੋਵੇਗਾ।
ਔਖਾ ਤਾਂ ਕੀ ਹੋਊਗਾ ਮੈਂ।
ਤਾਂ
ਪਾ ਲਾ ਫਿਰ ਜਦ।
ਰਮਨਦੀਪ ਲਿਆਈ।
ਪਾ ਲਾ ਫਿਰ।
ਪ੍ਰੀਤ, ਤੇਰੇ ਮਾਮੇ ਦੇ ਬੂਟ ਲਿਆ ਦੇ, ਬੂਟ ਲਿਆ ਦੇ ਤੇਰੇ ਮਾਮੇ ਦੇ। ਹਾਂ, ਆਜੋ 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 ਆਜੋ।
ਆ ਗਈ ਜੀ।
ਹੋਰ ਆ ਗਈ। ਮੈਂ ਅੱਗੇ ਕਹੀ ਜਾਂਦੀ ਹਾਂ, ਮੈਂ ਕਿਹਾ ਦਾਦੀ ਮਾਂ ਆਈ ਬੈਠੀ ਹੈ। ਹੈਂ?
ਹਾਂ ਹਾਂ।
ਹੋਰ ਆ ਜਾ, ਬਹਿ ਜਾ।
ਮੈਨੂੰ ਰੋਟੀ ਦੇ ਤੂੰ।
ਹਾਂ, ਰੋਟੀ ਦਿੰਨੀ, ਬੈਠ ਬੈਠ, ਰੋਟੀ ਦਿੰਨੀ।
ਹੋਰ।
ਦਾਦੀ ਆਈ ਹੈ ਦਰਸ਼ਕੋ ਰੋਟੀ ਖਾਣ ਵਾਸਤੇ ਤੇ ਮੈਂ ਬੇਬੇ ਨੂੰ ਰੋਟੀ ਖਵਾਈ ਜਾਂਦੀ ਹਾਂ, ਕਿਉਂਕਿ ਇਹ ਜਿਹੜਾ ਬਜ਼ੁਰਗਾਂ ਦਾ ਪਿਆਰ ਆ ਹਨਾ, ਸਾਨੂੰ ਬਹੁਤ ਭਰਪੂਰ ਮਾਤਰਾ ਦੇ ਵਿੱਚ ਮਿਲਿਆ। ਤੇ ਹੁਣ ਸਾਡੀ ਵਾਰੀ ਹੈ ਵੀ ਇਹਨਾਂ ਨੂੰ ਰੋਟੀ ਪਾਣੀ ਖਵਾਉਣਾ। ਤੇ ਆਈ ਸੀ ਆਂਦੀ, ਪੁੱਤ ਮੈਂ ਰੋਟੀ ਖਾਣੀ ਆ। ਮੈਂ ਕਿਹਾ ਵੀ ਜੀ ਵਾਰੀ ਸਦਕੇ ਖਾਓ। ਤੇ ਦਰਸ਼ਕੋ, ਵੀਡੀਓ ਵਧੀਆ ਲੱਗੇ ਦਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਿਆ ਕਰੋ ਤੇ ਰਿਸਪੈਕਟ ਕਰਿਆ ਕਰੋ ਜੀ ਉਹਨਾਂ ਦੀ। ਇਹਨਾਂ ਦਾ ਪਿਆਰ ਕਿੱਥੇ ਪਿਆ ਹੈ? ਜੇ ਇਹ ਡਾਂਟਦੇ ਵੀ ਹੈ ਤਾਂ ਆਪਣਾ ਸਮਝ ਕੇ ਡਾਂਟਦੇ ਹੈ ਤੇ ਉਦੋਂ ਵੱਧ ਕੇ ਪਿਆਰ ਵੀ ਕਰਦੇ ਹੈ। ਠੀਕ ਹੈ ਜੀ। ਤੇ ਇੱਕ ਵਾਰੀ ਰੋਟੀ ਖਾ ਲੇ, ਫਿਰ ਇਹਨੂੰ ਪੁੱਛਦੀ ਆ ਨਹਾਉਣਾ ਧੋਣਾ ਹੈ, ਹੋਰ ਕੁਛ ਚਾਹ ਪਾਣੀ ਹੈ ਨਾ। ਹਾਂਜੀ, ਦਾਦੀ ਨੇ ਰੋਟੀ ਪਾਣੀ ਖਾ ਲਿਆ, ਪਾਣੀ ਧਾਣੀ ਪੀ ਜਾਂਦੀ ਹੈ। ਤੇ ਕਹਿੰਦੀ ਤੇਰੇ ਪਾਪੇ ਤੋਂ ਸਾਹ ਵਾਲੀਆਂ ਗੋਲੀਆਂ ਮੰਗਵਾ ਕੇ ਦੇ ਮੈਨੂੰ। ਮੈਂ ਕਿਹਾ ਚੱਲ ਫੋਨ ਕਰਦੀ ਹਾਂ ਪਾਪੇ ਨੂੰ। ਡੱਬ ਵਾਲੀ। ਹੁਣ ਭਾਈ ਦਾਦੀ ਨਾਲ ਬਿੰਦਕ ਬੈਠ ਕੇ ਗੱਲਾਂ ਬਾਤਾਂ ਕਰੂੰਗੀ, ਫਿਰ ਮੈਂ ਪਾਣੀ ਗਰਮ ਕਰੀ ਜਾਨੀ, ਨਹਾ ਧੋ ਕੇ ਤਿਆਰ ਹੋਣਾ ਸੀ।
ਹੈ।
ਆਰਾਮ ਨਾਲ ਜਾਵੜੀ।
ਨਹੀਂ ਨਹੀਂ, ਵਗ ਜਾਊਂਗੀ।
ਹੋਰ ਤੇ ਆਰਾਮ ਨਾਲ ਜਾਵੜੀ।